ਅੱਜ ਇੱਥੇ ਸਾਡੇ ਛੋਟੇ ਵੀਰ ਜਸ਼ਨਪ੍ਰੀਤ ਨੂੰ ਇਨਸਾਫ ਦਿਵਾਉਣ ਵਾਸਤੇ ਵੱਖ-ਵੱਖ ਪਿੰਡਾਂ, ਵੱਖ-ਵੱਖ ਹਲਕਿਆਂ, ਵੱਖ-ਵੱਖ ਸ਼ਹਿਰਾਂ ਦੇ ਵਿੱਚੋਂ ਸਾਰੀ ਸਾਧ ਸੰਗਤ ਫਤਿਹ ਪ੍ਰਵਾਨ ਕਰਨਾ। ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਇਹ ਝਾੜੂ ਸਰਕਾਰ ਇੱਥੇ ਕਾਰਨਾਮੇ ਕਰ ਰਹੀ ਏ, ਨੌਜਵਾਨਾਂ ਨੂੰ ਦਬਾਉਣ ਦੀ ਕੋਸ਼ਿਸ਼ ਕਰ ਰਹੀ ਏ, ਜਿਹੜਾ ਸੱਚ ਦੀ ਆਵਾਜ਼ ਚੁੱਕਦਾ ਉਹਨਾਂ ਨੂੰ ਦਬਾਉਣ ਦੀ ਕੋਸ਼ਿਸ਼ ਕਰ ਰਹੀ ਏ। ਕੀ ਕਸੂਰ ਸੀ ਜਸ਼ਨਪ੍ਰੀਤ ਦਾ? ਉਹਦਾ ਕਸੂਰ ਇਹ ਸੀ, ਉਹ ਆਪਣੇ ਪਿੰਡ ਦਾ ਵਿਕਾਸ ਕਰਾਉਣਾ ਚਾਹੁੰਦਾ ਸੀ। ਲੋਕਾਂ ਨੇ ਵੋਟਾਂ ਪਾ ਕੇ ਉਹਨੂੰ ਸਰਪੰਚ ਬਣਾਇਆ ਸੀ। ਇਹਨਾਂ ਨੇ ਉਹਨੂੰ ਮਜਬੂਰ ਕਰਤਾ। ਇੱਕ ਮਾਪਿਆਂ ਦਾ ਇਕਲੌਤਾ ਪੁੱਤਰ, ਜਿਹੜਾ ਬਹੁਤ ਜਵਾਨੀ ਦੇ ਵਿੱਚ ਸਾਂਭਿਆ ਪਾਲਿਆ ਤੇ ਅੱਜ ਉਹਨੇ ਮਾਂ ਪਿਓ ਦੀ ਸੇਵਾ ਕਰਨੀ ਸੀ, ਇਹਨਾਂ ਨੇ ਉਹਨਾਂ ਹੱਥੋਂ ਖੋਹ ਲਿਆ। ਇਹਨਾਂ ਝਾੜੂ ਵਾਲਿਆਂ ਤੇ ਬਹੁਤ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਔਰ ਜਸ਼ਨ ਬਾਵਾ, ਸਾਰਾ ਇਲਾਕਾ, ਸਾਰਾ ਪੰਜਾਬ ਤੁਹਾਡੇ ਨਾਲ ਖੜਾ ਹੈ। ਇੱਕ ਵੀ ਰੱਤੀ ਭਰ ਤੁਹਾਡੇ ਤੋਂ ਕਦੇ ਪਿਛਾਂਹ ਨਹੀਂ ਹਟਾਂਗੇ। ਔਰ ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਨਾ ਚਾਹਾਂ, ਇਹਨਾਂ ਝਾੜੂ ਵਾਲੇ ਦਬਣ ਦੀ ਲੋੜ ਹੈ ਨਹੀਂ। ਇਹਨਾਂ ਨੂੰ ਪਿੰਡਾਂ 'ਚ ਨਾ ਵੜਨ ਦਿਓ, ਇਹਨਾਂ ਦੇ ਗਲ ਪੈ ਜਾਓ। ਆਪ ਮਰਨ ਨਾਲੋਂ ਇਹਨਾਂ ਦੇ ਗਲਮੇ 'ਚ ਫੜ ਕੇ ਇਹਨਾਂ ਨੂੰ ਦੱਬ ਲਓ, ਗੋਡਾ ਇਹਨਾਂ ਦੇ ਸਿਰ ਤੇ ਰੱਖੋ। ਇਹ ਜਿੰਨਾ ਦਬਾਉਣ ਦੀ ਕੋਸ਼ਿਸ਼ ਕਰਨਗੇ, ਪਰ ਇਹ ਪੰਜਾਬ ਦਾ ਖੂਨ ਹੈ, ਇਹ ਪੰਜਾਬ ਦੇ ਲੋਕ ਦਬਣਗੇ ਨਹੀਂ। ਮੈਂ ਤੁਹਾਨੂੰ ਸਾਰਿਆਂ ਨੂੰ ਫਿਰ ਬੇਨਤੀ ਕਰਦਾ ਕਿ ਤੁਸੀਂ ਸਾਰੇ ਇਕੱਠੇ ਰਹਿਣਾ। ਕਿਸੇ ਵੀ ਹਲਕੇ ਦੇ ਵਿੱਚ, ਕਿਸੇ ਵੀ ਪਿੰਡ ਦੇ ਵਿੱਚ ਜੇ ਕੋਈ ਕਿਸੇ ਨਾਲ ਵਧੀਕੀ ਹੁੰਦੀ ਏ, ਸ਼ਰੇਆਮ ਚਿੱਟੇ ਨਾਲ ਮੁੰਡੇ ਮਰ ਰਹੇ ਨੇ, ਸ਼ਰੇਆਮ ਨਸ਼ਾ ਵਿਕ ਰਿਹਾ ਹੈ। ਇਹਨਾਂ ਦਾ ਉਸ ਪਾਸੇ ਕੋਈ ਖਿਆਲ ਨਹੀਂ। ਜਿਵੇਂ ਚੇਅਰਮੈਨ ਸਾਹਿਬ ਨੇ ਕਿਹਾ, ਇੱਕ ਐਕਸੀਡੈਂਟ ਹੋ ਜਾਵੇ ਤਾਂ ਪੋਸਟਮਾਰਟਮ ਕਰਵਾਉਣ ਵਾਸਤੇ ਜਿੰਨੀ ਮਰਜ਼ੀ ਰਿਕੁਐਸਟ ਕਰ ਲਈਏ, ਰਾਜ਼ੀਨਾਮਾ ਹੋ ਜਾਵੇ, ਪਰ ਇਹ ਕਹਿੰਦੇ ਨਹੀਂ, ਪੋਸਟਮਾਰਟਮ ਕਾਨੂੰਨ ਵਾਸਤੇ ਜ਼ਰੂਰੀ ਏ। ਹੁਣ ਕਾਨੂੰਨ ਕਿੱਥੇ ਗਿਆ ਸੀ? ਹੁਣ ਪੋਸਟਮਾਰਟਮ ਕਿਉਂ ਨਹੀਂ ਕਰਾਉਣ ਦਿੱਤਾ? ਇਹ ਇਨਸਾਫ ਲੈ ਕੇ ਰਵਾਂਗੇ। ਔਰ ਜਿੰਨੇ ਵੀ ਸਾਰੇ ਅੱਜ ਜਥੇਬੰਦੀਆਂ, ਸਾਰੇ ਵੀਰ ਪਹੁੰਚੇ ਨੇ, ਮੈਂ ਸਾਰਿਆਂ ਦਾ ਸਿਰ ਝੁਕਾ ਕੇ ਸਾਰਿਆਂ ਦਾ ਧੰਨਵਾਦ ਕਰਦਾ। ਬਹੁਤ ਮਿਹਰਬਾਨੀ। ਬੋਲੇ ਸੋ ਨਿਹਾਲ।